ਆਲ ਪੰਜਾਬ ਟਰੱਕ ਏਕਤਾ ਜਿੰਦਾਬਾਦ! ਆਲ ਪੰਜਾਬ ਟਰੱਕ ਏਕਤਾ ਜਿੰਦਾਬਾਦ! ਆਲ ਪੰਜਾਬ ਟਰੱਕ ਏਕਤਾ ਜਿੰਦਾਬਾਦ! ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ! ਕੈਪਟਨ ਅਮਰਿੰਦਰ ਸਿੰਘ ਮੁਰਦਾਬਾਦ! ਸਾਨੂੰ ਚਾਹੀਦਾ ਰੁਜ਼ਗਾਰ, ਸਾਡੀਆਂ ਯੂਨੀਅਨਾਂ ਬਹਾਲ ਕਰੋ। ਟਰੱਕ ਏਕਤਾ ਜਿੰਦਾਬਾਦ! ਟਰੱਕ ਏਕਤਾ ਜਿੰਦਾਬਾਦ! ਚੰਨੀ ਸਰਕਾਰ ਸਾਡੀ ਸਰਕਾਰ, ਚੰਨੀ ਸਰਕਾਰ ਸਾਡੀ ਸਰਕਾਰ।
Patiala truck operator union ਦੇ ਵੱਲੋਂ ਅੱਜ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਰਾਜਪੁਰਾ ਰੋਡ ਜਾਮ ਕਰਕੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਟਰੱਕ ਆਪਰੇਟਰਾਂ ਨੂੰ ਕੰਮ ਕਰਨ ਦਿੱਤਾ ਜਾਵੇ ਅਤੇ union ਨੂੰ ਬਹਾਲ ਕੀਤਾ ਜਾਵੇ। ਇਸ ਦੇ ਨਾਲ ਹੀ ਹੋਰ ਵੀ ਅਨੇਕਾਂ ਮੰਗਾਂ ਹਨ ਜੋ ਸਰਕਾਰ ਨਹੀਂ ਮੰਨ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰ ਉਹਨਾਂ ਦੀ ਮੰਗਾਂ ਨੂੰ ਜਲਦ ਤੋਂ ਜਲਦ ਨਹੀਂ ਮੰਨੇਗੀ ਤਾਂ ਫਿਰ ਇਸ ਪ੍ਰਦਰਸ਼ਨ ਨੂੰ ਹੋਰ ਵੀ ਤਿੱਖਾ ਅਤੇ ਤੇਜ਼ ਕੀਤਾ ਜਾਵੇਗਾ।
ਸਾਡੀਆਂ ਮੰਗਾਂ ਇਹੀ ਨੇ ਕਿ ਸਾਡੀਆਂ ਯੂਨੀਅਨਾਂ ਬਹਾਲ ਕਰੀਆਂ ਜਾਣ ਤੇ ਸਰਕਾਰੀ ਢੋਆ ਢਵਾਈ ਦਾ ਕੰਮ ਸਾਰਾ ਯੂਨੀਅਨਾਂ ਕਰਨ। ਗੱਲਬਾਤ ਹੋ ਰਹੀ ਆ, ਕਿੰਨੇ ਮੰਗ ਪੱਤਰ ਦੇ ਚੁੱਕੇ ਅਸੀਂ ਇਹ ਸਰਕਾਰ ਨੂੰ। ਪਹਿਲਾਂ ਕੈਪਟਨ ਸਾਹਿਬ ਦੀ ਬੇਟੀ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ, ਫਿਰ ਉਹ ਉੱਤਰ ਗਏ, ਰਾਜਾ ਵੜਿੰਗ ਜੀ ਨੂੰ ਦੋ ਤਿੰਨ ਵਾਰ ਮਿਲੇ, ਪਰ ਸਾਨੂੰ ਲਾਰਿਆਂ ਤੋਂ ਬਿਨਾਂ ਸਾਨੂੰ ਕੁਝ ਨਹੀਂ ਮਿਲਿਆ ਹੈਗਾ। ਆ ਇਦੋਂ ਅਗਲਾ ਸਟੈਪ ਇਦੋਂ ਵੀ ਤਕੜਾ, ਚਾਹੇ ਸਾਨੂੰ ਆਪਦੀ ਜਾਨ ਤੱਕ ਦੀ ਕੁਰਬਾਨੀ ਦੇਣੀ ਪੈ ਜੇ, ਇਦੋਂ ਅਗਲਾ ਸਟੈਪ ਇਦੋਂ ਵੀ ਖਤਰਨਾਕ ਹੋਊਗਾ। ਇਹ ਸੋਚ ਵੀ ਨਹੀਂ ਸਕਦੇ ਵੀ ਅਸੀਂ ਕੀ ਕਰਾਂਗੇ। ਉਹ ਸਾਡੇ ਮਨ 'ਚ ਆ, ਅਸੀਂ ਹਾਲੇ ਦੱਸਣਾ ਨਹੀਂ, ਇੱਕ ਦੋ ਦਿਨ ਦੇ ਵਿੱਚੇ ਪਤਾ ਲੱਗ ਜੂਗਾ ਇਹਨਾਂ ਨੂੰ ਕਿ ਟਰੱਕ ਆਪਰੇਟਰਾਂ ਨੂੰ ਇਹ ਬੰਦੇ ਨਹੀਂ ਸਮਝਦੇ ਕਿ ਟਰੱਕ ਟਰੱਕ ਆਪਰੇਟਰ ਕੀ ਹੁੰਦੇ ਨੇ। ਸਾਡਾ ਇੱਕ ਲੱਖ ਪਰਿਵਾਰ ਹੈ ਯੂਨੀਅਨਾਂ ਦੇ, ਇੱਕ ਸੌ ਚੌਂਤੀ ਯੂਨੀਅਨਾਂ ਨੇ, ਇੱਕ ਲੱਖ ਫੈਮਲੀਆਂ ਜੁੜੀਆਂ ਹੋਈਆਂ ਨੇ। ਬਾਕੀ ਸਾਡੇ ਰਿਸ਼ਤੇਦਾਰ ਦੋਸਤ ਵੀ ਨੇ। ਅਸੀਂ ਬਾਈਕਾਟ ਕਰਾਂਗੇ ਵੋਟਾਂ ਦਾ। ਜਿੱਥੇ ਸਾਡਾ ਏਰੀਆ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵੋਟ ਆ ਸਾਡੀ ਹਰੇਕ ਸ਼ਹਿਰ ਦੇ ਵਿੱਚ, ਅਸੀਂ ਉਹ ਵੋਟਾਂ ਨਹੀਂ ਪਾਵਾਂਗੇ ਕਿਸੇ ਨੂੰ ਵੀ।
ਪਟਿਆਲਾ ਤੋਂ ਕੇਸ਼ਵ ਸ਼ਰਮਾ ਦੀ ਰਿਪੋਰਟ, S M Z news.